ਵਧਦਾ ਹੋਇਆ ਵਜ਼ਨ ਅੱਜ ਸਭ ਤੋਂ ਵੱਡੀ ਸਮੱਸਿਆ ਬਣ ਚੁੱਕਿਆ। ਵਜ਼ਨ ਘਟਾਉਣ ਦੇ ਲਈ ਲੋਕ ਜਿਮ ਜਾਂਦੇ ਨੇ, ਕਸਰਤ ਕਰਦੇ ਨੇ ਤੇ ਯੋਗਾ ਵੀ ਕਰਦੇ ਨੇ ਤੇ ਬਹੁਤ ਸਾਰੀਆਂ ਦਵਾਈਆਂ ਵੀ ਲੈਂਦੇ ਨੇ, ਜਿਸ ਕਰਕੇ ਉਹਨਾਂ ਨੂੰ ਦਵਾਈਆਂ ਕਰਕੇ ਖਾਸ ਕਰਕੇ ਸਾਈਡ ਇਫੈਕਟ ਹੋ ਜਾਂਦਾ ਹੈ। ਪਰ ਇਹ ਮਸਾਲੇ ਵਾਲਾ, ਉਹ ਕਿਹੜਾ ਮਸਾਲੇ ਦਾ ਪਾਣੀ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਇਸ ਵੀਡੀਓ ਦੇ ਵਿੱਚ ਕਿ ਇੱਕ ਮਸਾਲੇ ਦਾ ਪਾਣੀ ਜੇਕਰ ਤੁਸੀਂ ਇਸ ਦੀ ਵਰਤੋਂ ਕਰਦੇ ਹੋ, ਜੇਕਰ ਤੁਸੀਂ ਇਸ ਨੂੰ ਪੀਂਦੇ ਹੋ, ਤਾਂ ਤੁਹਾਡੀ ਜਿਹੜਾ ਕਿ ਲਟਕਦਾ ਪੇਟ ਹੁੰਦਾ ਹੈ, ਉਹ ਆਪਣੇ ਆਪ ਹੀ ਕਾਬੂ ਦੇ ਵਿੱਚ ਆ ਜਾਵੇਗਾ। ਤਾਂ ਇਹ ਖਾਸ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਐਂਡ ਤੱਕ ਜ਼ਰੂਰ ਦੇਖਿਓ। ਦੱਸ ਦਈਏ ਕਿ ਵੱਧਦਾ ਵਜ਼ਨ ਅਕਸਰ ਮੁਸੀਬਤ ਬਣ ਜਾਂਦਾ। ਮੋਟਾਪਾ ਕਈ ਬਿਮਾਰੀਆਂ ਦਾ ਕਾਰਨ ਬਣ ਸਕਦਾ ਹੈ, ਜਿਵੇਂ ਕਿ ਉੱਚਾ ਕੋਲੇਸਟ੍ਰੋਲ, ਸ਼ੂਗਰ ਅਤੇ ਦਿਲ ਦੀਆਂ ਸਮੱਸਿਆਵਾਂ। ਇਸ ਤੋਂ ਇਲਾਵਾ ਜੇ ਕੋਈ ਵਿਅਕਤੀ ਮੋਟਾਪੇ ਦੇ ਕਾਰਨ ਆਪਣੀ ਮਨਪਸੰਦ ਚੀਜ਼ਾਂ ਨਹੀਂ ਖਾ ਪਾਉਂਦਾ ਜਾਂ ਫਿਰ ਮਨਪਸੰਦ ਕੱਪੜੇ ਨਹੀਂ ਪਾ ਸਕਦਾ, ਤਾਂ ਉਹ ਮਾਨਸਿਕ ਤੌਰ ਦੇ ਉੱਤੇ ਵੀ ਪਰੇਸ਼ਾਨ ਰਹਿਣ ਲੱਗ ਜਾਂਦਾ ਹੈ। ਇਹੋ ਜਿਹੇ ਹਾਲਾਤਾਂ ਦੇ ਵਿੱਚ ਮੋਟਾਪਾ ਘਟਾਉਣ ਦਾ ਅਤੇ ਬਾਹਰ ਨਿਕਲ ਰਹੀ ਤੋਂਦ ਨੂੰ ਅੰਦਰ ਕਰਨ ਦੇ ਲਈ ਰਸੋਈ ਦੇ ਇੱਕ ਮਸਾਲੇ ਦੀ ਵਰਤੋਂ ਕੀਤੀ ਜਾ ਸਕਦੀ ਹੈ। ਜਿਸ ਮਸਾਲੇ ਦੀ ਮੈਂ ਗੱਲ ਕਰ ਰਹੀ ਹਾਂ, ਉਸ ਦਾ ਪਾਣੀ ਬਣਾ ਕੇ ਪੀਣ ਦੇ ਨਾਲ ਫੈਟ ਬਰਨ ਕਰਨ ਵਾਲੇ ਗੁਣ ਮੋਟਾਪਾ ਘਟਾਉਣ ਦੇ ਵਿੱਚ ਬਹੁਤ ਪ੍ਰਭਾਵਸ਼ਾਲੀ ਸਾਬਤ ਹੁੰਦੇ ਨੇ। ਇਹ ਮਸਾਲਾ ਹੈ ਜੀਰਾ। ਜੀ ਹਾਂ, ਜੀਰਾ ਇੱਕ ਬਹੁਤ ਹੀ ਵਧੀਆ ਸਰੋਤ ਹੈ ਵਜ਼ਨ ਘਟਾਉਣ ਦੇ ਲਈ। ਜੀਰਾ ਪਾਣੀ, ਜੀਰਾ ਇੱਕ ਅਜਿਹਾ ਮਸਾਲਾ ਹੈ ਜੋ ਪੇਟ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਵਿੱਚ ਖਾਸ ਤੌਰ ਦੇ ਉੱਤੇ ਪ੍ਰਭਾਵਸ਼ਾਲੀ ਹੁੰਦਾ ਹੈ।